ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਐਤਵਾਰ ਦਾ ਦਿਨ ਆ ਤੇ ਅੱਜ ਵਲੋਗ ਆ। ਤੇ ਅੱਜ ਐਤਵਾਰ ਦਾ ਦਿਨ ਸੀ ਤੇ ਅਸੀਂ ਦੇਗ ਤਿਆਰ ਕਰ ਰਹੇ ਹਾਂ, ਚੌਪਹਿਰਾ ਸਾਹਿਬ ਕੱਟਣਾ ਸੀ ਤੇ ਹਰਜੋਤ ਚੌਪਹਿਰਾ ਸਾਹਿਬ ਤੇ ਬੈਠਿਆ ਹੋਇਆ ਵਾ ਤੇ ਆਪਾਂ ਇੱਥੇ ਦੇਗ ਤਿਆਰ ਕਰ ਰਹੇ ਹਾਂ। ਤੇ ਤੁਹਾਨੂੰ ਪਤਾ ਹੀ ਹੈ ਕਿ ਚੁਪਹਿਰੇ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੁੰਦੀ ਹੈ, ਬਹੁਤ ਸਾਰਾ। ਜੇ ਆਪਾਂ ਸੱਚੇ ਦਿਲ ਦੇ ਨਾਲ ਚੌਪਹਿਰਾ ਸਾਹਿਬ ਕੱਟਾਂਗੇ, ਸ਼ਰਧਾ ਦੇ ਨਾਲ ਚੌਪਹਿਰਾ ਸਾਹਿਬ ਕੱਟਾਂਗੇ ਤਾਂ ਜ਼ਰੂਰ ਸਾਡੀ ਪਰਮਾਤਮਾ ਸੁਣਦੇ ਨੇ। ਅਤੇ ਮੈਂ ਜਦੋਂ ਜਿੱਥੋਂ ਤੱਕ ਮੈਂ ਆਪਣਾ ਤੁਹਾਨੂੰ ਐਕਸਪੀਰੀਅੰਸ ਦੱਸ ਦਿੰਦੀ ਹਾਂ ਕਿ ਮੈਂ ਜਦੋਂ ਵੀ ਮੈਂ ਹੋਰ ਕਿਸੇ ਦੇ ਸਾਹਮਣੇ ਕਦੇ ਦੁੱਖ ਜਾਇਜ਼ ਨਹੀਂ ਕੀਤਾ, ਸਾਂਝਾ ਨਹੀਂ ਕੀਤਾ, ਕਿਉਂਕਿ ਮੈਨੂੰ ਆਪਣੇ ਰੱਬ 'ਤੇ ਪੂਰਾ ਭਰੋਸਾ ਹੈ। ਕਿਉਂਕਿ ਮੈਂ ਬੇਸ਼ੱਕ ਦੋ ਵਕਤ ਦੀ ਰੋਟੀ ਹੀ ਖਾਂਦੀ ਹਾਂ, ਭਾਵੇਂ ਜਿੱਦਾਂ ਮਰਜ਼ੀ ਆ। ਨਹੀਂ ਆਪਾਂ ਜ਼ਿਆਦਾ ਇਹ ਨਹੀਂ ਹੈ ਸ਼ੋਬਾਜ਼ੀ ਕਰਦੇ ਆ, ਪਰ ਮੈਨੂੰ ਚੌਪਹਿਰਾ ਸਾਹਿਬ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਅਤੇ ਆਪਣੇ ਵਾਹਿਗੁਰੂ 'ਤੇ ਬਹੁਤ ਵਿਸ਼ਵਾਸ ਆ, ਕਿਉਂਕਿ ਆਪਣੇ ਵਾਹਿਗੁਰੂ ਤੋਂ ਸਿਵਾ ਸਾਡਾ ਕਿਸੇ ਨੇ ਸਾਥ ਨਹੀਂ ਦੇਣਾ, ਸਾਡਾ ਕਿਸੇ ਨੇ ਹੱਥ ਨਹੀਂ ਜੇ ਫੜਨਾ। ਅਤੇ ਵਾਹਿਗੁਰੂ 'ਤੇ ਭਰੋਸਾ ਰੱਖਿਆ ਕਰੋ। ਕੋਈ ਦੁੱਖ, ਕੋਈ ਤਕਲੀਫ ਹੁੰਦੀ ਹੈ ਤਾਂ ਵਾਹਿਗੁਰੂ ਨੂੰ ਦੱਸਿਆ ਕਰੋ, ਆਪਣੇ ਰੱਬ ਨੂੰ ਦੱਸਿਆ ਕਰੋ। ਕਿਸੇ ਕਿਸੇ ਵੀ ਇਨਸਾਨ ਦੇ ਅੱਗੇ ਰੋਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇੱਕ ਦੀਆਂ ਚਾਰ ਬਣਾਉਂਦੇ ਨੇ ਲੋਕ। ਸੋ ਚੌਪਹਿਰਾ ਸਾਹਿਬ ਕੱਟਣ ਦਾ ਕਈ ਲੋਕ ਇਹ ਕਹਿੰਦੇ ਆ ਕਿ ਚੌਪਹਿਰਾ ਸਾਹਿਬ ਕੱਟਣ ਨਾਲ ਕੋਈ ਫਾਇਦਾ ਨਹੀਂ, ਕੋਈ ਨਹੀਂ ਇਹਦੇ ਨਾਲ ਮਤਲਬ ਕੋਈ ਮਤ ਇਹ ਕੋਈ ਦੁੱਖ ਦੂਰ ਕੁਛ ਨਹੀਂ ਹੁੰਦਾ। ਪਰ ਇਹ ਤੁਹਾਡੀ ਇਹ ਤੁਹਾਡਾ ਵਹਿਮ ਆ ਜੀ, ਇਹ ਤੁਹਾਡੀ ਗਲਤ ਫਹਿਮੀ ਆ ਕਿ ਤੁਸੀਂ ਇਹ ਗੁਰੂ ਬਾਰੇ ਇਹ ਚੀਜ਼ ਬੋਲ ਰਹੇ ਹੋ। ਚੌਪਹਿਰਾ ਸਾਹਿਬ 'ਚ ਇੰਨੀ ਪਾਵਰ ਹੈ, ਜੇ ਤੁਸੀਂ ਸ਼ਰਧਾ ਦੇ ਨਾਲ, ਸੱਚੇ ਮਨ ਦੇ ਨਾਲ, ਬਿਨਾਂ ਮੈਲ ਤੋਂ, ਬਿਨਾਂ ਨਿੰਦਿਆ ਤੋਂ, ਬਿਨਾਂ ਚੁਗਲੀ ਤੋਂ ਤੁਸੀਂ ਚੌਪਹਿਰਾ ਸਾਹਿਬ ਕੱਟਣ ਜਾਓਗੇ ਤਾਂ ਵਾਹਿਗੁਰੂ ਤੇ ਕੀ, ਵਾਹਿਗੁਰੂ ਤੁਹਾਡੇ ਆਪ ਅੰਗ ਸੰਗ ਸਹਾਈ ਹੋਣਗੇ, ਤੁਹਾਡੇ ਅੰਦਰ ਹੋਣਗੇ। ਸੋ ਤੁਸੀਂ ਚੌਪਹਿਰਾ ਸਾਹਿਬ ਕੱਟਣਾ ਵਾ, ਪਰ ਸ਼ਰਧਾ ਦੇ ਨਾਲ, ਸੱਚੇ ਦਿਲ ਦੇ ਨਾਲ। ਇੱਥੇ ਹਰਜੋਤ ਆ ਗਿਆ ਸੀ ਅਤੇ ਹਰਜੋਤ ਕਹਿੰਦਾ ਕਿ ਮੰਮਾ ਮੈਂ ਪ੍ਰਸਾਦ ਬਣਾ ਦਾਂ? ਕਿ ਮੈਂ ਹਾਂ ਨਹੀਂ, ਤੂੰ ਪਾਠ ਕਰ। ਕਹਿੰਦਾ ਮੰਮਾ ਅਤੇ ਮੈਂ ਉੱਦਾਂ ਵੀ ਬੋਲ ਦਿੰਦਾ ਵਾਂ ਅਤੇ ਮੈਂ ਗੁਟਕਾ ਸਾਹਿਬ ਤੋਂ ਵੀ ਬੋਲ ਕੇ ਪ੍ਰਸਾਦ ਬਣਾ ਦਿੰਦਾ ਵਾਂ। ਅਤੇ ਮੈਂ ਕਿਹਾ ਨਹੀਂ ਬੇਟਾ, ਤੁਸੀਂ ਚੌਪਹਿਰਾ ਸਾਹਿਬ 'ਤੇ ਬੈਠੋ ਅਤੇ ਮੈਂ ਦੇਗ ਤਿਆਰ ਕਰ ਦਿੰਦੀ ਹਾਂ। ਸੋ ਮੈਂ ਦੇਗ ਤਿਆਰ ਕਰ ਰਹੀ ਸੀ। ਸੋ ਆਪਾਂ ਘਰ ਦਾ ਹੀ ਘਿਓ ਜੋੜ ਕੇ ਦੇਗ ਤਿਆਰ ਕਰਦੇ ਹਾਂ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ, ਜਦੋਂ ਵੀ ਸੰਡੇ ਦਾ ਦਿਨ ਆਉਂਦਾ ਹੈ ਅਤੇ ਆਪਾਂ ਉਸ ਟਾਈਮ ਤੱਕ ਘਿਓ ਆਪਾਂ ਜੋੜ ਲੈਂਦੇ ਹਾਂ ਅਤੇ ਆਪਾਂ ਘਰ ਦੇ ਘਿਓ ਦਾ ਹੀ ਦੇਗ ਤਿਆਰ ਕਰਦੇ ਹਾਂ। ਅਤੇ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਵੀ ਮੈਂ ਕੋਈ ਦੇਗ ਤਿਆਰ ਕਰਨੀ ਹੁੰਦੀ ਆ, ਮੈਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਅਤੇ ਓਨਾ ਮੈਨੂੰ ਸਬਜ਼ੀ ਟੁੱਕ ਬਣਾਉਣ 'ਚ ਸਕੂਨ ਨਹੀਂ ਮਿਲਦਾ, ਜਿੰਨਾ ਮੈਨੂੰ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਦੇਗ ਤਿਆਰ ਕਰਨ 'ਤੇ ਸਕੂਨ ਮਿਲਦਾ ਹੈ। ਅਤੇ ਮੇਰੇ ਮਨ 'ਚ ਹਮੇਸ਼ਾ ਵਾਹਿਗੁਰੂ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਪ੍ਰੇਮ ਅਤੇ ਬਹੁਤ ਜ਼ਿਆਦਾ ਸ਼ਰਧਾ ਹੈ, ਕਿਉਂਕਿ ਵਾਹਿਗੁਰੂ ਨੇ ਮੈਨੂੰ ਅੱਜ ਤੱਕ ਜਿੰਨਾ ਵੀ ਸੁੱਖ ਦੁੱਖ ਸਭ ਕੁਛ ਪਰਮਾਤਮਾ ਨੇ ਹੀ ਮੈਨੂੰ ਦਿੱਤਾ ਹੈ। ਅਤੇ ਜੇ ਦੁਨੀਆ 'ਤੇ ਆਏ ਹਾਂ ਤਾਂ ਦੁੱਖ ਵੀ ਦੇਖਣਾ ਪੈਣਾ ਹੈ, ਸੁੱਖ ਵੀ ਦੇਖਣਾ ਪੈਣਾ ਹੈ, ਹਰ ਚੀਜ਼ ਸਾਨੂੰ ਦੇਖਣੀ ਪੈਣੀ ਹੈ। ਆਪਾਂ ਵਾਹਿਗੁਰੂ ਨੂੰ ਕਿਸੇ ਵੀ ਚੀਜ਼ ਦਾ ਦੋਸ਼ ਨਹੀਂ ਦੇ ਸਕਦੇ। ਸੋ ਵਾਹਿਗੁਰੂ ਨੇ ਹੀ ਪਾਰ ਲੰਘਾਉਣਾ ਹੈ। ਵਾਹਿਗੁਰੂ ਨੇ ਜੇ ਇੱਥੋਂ ਤੱਕ ਸਾਨੂੰ ਪਹੁੰਚਾਇਆ ਤਾਂ ਵਾਹਿਗੁਰੂ ਨੇ ਅੱਗੇ ਤੱਕ ਵੀ ਵਾਹਿਗੁਰੂ ਨੇ ਹੀ ਸਾਡਾ ਸਾਥ ਦੇਣਾ ਹੈ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਹੀ ਸ਼ਰਧਾ ਮਾਣ ਦੇ ਨਾਲ ਉਹਨਾਂ ਦਾ ਨਾਮ ਦੁਨੀਆ ਜਪਦੀ ਹੈ। ਅਤੇ ਕਈ ਕਹਿੰਦੇ ਆ ਕਿ ਇਹਦੇ ਵਿੱਚ ਕੋਈ ਸ਼ਰਧਾ ਨਹੀਂ ਆ, ਮਤਲਬ ਇਹ ਨਾਮ ਜਪਣ ਦੇ ਨਾਲ ਕੋਈ ਕੁਛ ਨਹੀਂ ਮਿਲਦਾ ਹੈਗਾ, ਪਰ ਇਹ ਤੁਹਾਡੇ ਦਿਲ ਦਾ ਵਹਿਮ ਹੀ ਹੈ। ਜੇ ਤੁਸੀਂ ਸੱਚੇ ਦਿਲ ਦੇ ਨਾਲ ਬਿਨਾਂ ਮੈਲ, ਬਿਨਾਂ ਚੁਗਲੀ ਨਿੰਦਿਆ ਤੋਂ ਜਾਓਗੇ ਤਾਂ ਵਾਹਿਗੁਰੂ ਤੇ ਤੁਹਾਡੇ ਅੰਗ ਸੰਗ ਸਹਾਈ ਹੋਣਗੇ। ਵਾਹਿਗੁਰੂ ਤੁਹਾਨੂੰ ਆਪ ਆ ਕੇ ਸੱਚੇ ਦਿਲ ਦੇ ਨਾਲ, ਸੱਚੀ ਸ਼ਰਧਾ ਦੇ ਨਾਲ ਤੁਸੀਂ ਨਾਮ ਜਪੋਗੇ, ਵਾਹਿਗੁਰੂ ਤੁਹਾਨੂੰ ਖੁਦ ਦਰਸ਼ਨ ਦੇਣਗੇ। ਸੋ ਤੁਸੀਂ ਜਦੋਂ ਵੀ ਜਾਣਾ ਹੈ, ਅਤੇ ਜਿਹੜੇ ਭੈਣ ਭਰਾ ਉਹ ਦਰਬਾਰ ਸਾਹਿਬ ਵਿਖੇ ਨਹੀਂ ਜਾ ਸਕਦੇ, ਸ਼ਹੀਦਾਂ ਵਿਖੇ ਨਹੀਂ ਜਾ ਸਕਦੇ, ਅਤੇ ਤੁਸੀਂ ਘਰ ਦੇ ਵਿੱਚ ਚੌਪਹਿਰਾ ਸਾਹਿਬ ਕੱਟ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਹੋ ਚੁੱਕੀ ਆ। ਅਤੇ ਉੱਥੇ ਬਾਬਾ ਜੀ ਵੀ ਕਹਿੰਦੇ ਹੁੰਦੇ ਆ ਕਿ ਤੁਸੀਂ ਹੈ ਨਾ ਘਰ ਵਿੱਚ ਬੈਠ ਕੇ ਵੀ ਚੌਪਹਿਰਾ ਸਾਹਿਬ ਕੱਟ ਸਕਦੇ ਹੋ। ਅਤੇ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਘਰ ਦੇ ਵਿੱਚ ਬੈਠ ਕੇ ਚੌਪਹਿਰਾ ਸਾਹਿਬ ਕੱਟੋ, ਨਾਲੇ ਆਪਣੇ ਬੱਚਿਆਂ ਨੂੰ ਬਿਠਾਓ ਲਾਗੇ, ਨਾਲੇ ਸਿੱਖੀ ਇਤਿਹਾਸ ਬ ਬਾਰੇ ਥੋੜ੍ਹੀ ਥੋੜ੍ਹੀ ਬੱਚੇ ਨੂੰ ਨੌਲੇਜ ਜ਼ਰੂਰ ਦਿਆ ਕਰੋ, ਕਿਉਂਕਿ ਜਿੰਨਾ ਤੁਸੀਂ ਸਿੱਖੀ ਦੇ ਨਾਲ ਬੱਚੇ ਨੂੰ ਜੋੜੋਗੇ, ਬੱਚਾ ਕਦੇ ਵੀ ਕਿਸੇ ਪਾਸੇ ਭਟਕੇਗਾ ਨਹੀਂ, ਕਦੇ ਵੀ ਕੋਈ ਗਲਤ ਮਤਲਬ ਚੀਜ਼ ਨਹੀਂ ਦੇਖੇਗਾ। ਸੋ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਨਾਲ ਆਪਣੇ ਬੱਚਿਆਂ ਦਾ ਵੀ ਪੂਰਾ ਧਿਆਨ ਰੱਖੋ ਕਿ ਬੱਚਾ ਕੀ ਚੀਜ਼ ਕਰ ਰਿਹਾ, ਬੱਚਾ ਕਿੱਥੇ ਜਾ ਰਿਹਾ। ਅਤੇ ਕੋਸ਼ਿਸ਼ ਕਰੋ ਜਿਉਂ-ਜਿਉਂ ਤੁਸੀਂ ਆਪਣੇ ਬੱਚੇ ਨੂੰ ਅੰਮ੍ਰਿਤ ਘੋਲ ਘੋਲ ਕੇ ਪਿਆਲੋਗੇ ਤਾਂ ਤੁਹਾਡਾ ਬੱਚਾ ਜ਼ਰੂਰ ਗੁਰਸਿੱਖੀ ਦੇ ਨਾਲ ਜੁੜੇਗਾ, ਕਿਉਂਕਿ ਜਿੰਨੀ ਪਾਵਰ ਗੁਰਸਿੱਖ ਜਿੰਨੀ ਪਾਵਰ ਬਾਣੀ 'ਚ ਵਾ ਨਾ, ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਹੈਗੀ। ਦੁੱਖ ਸੁੱਖ ਸਹਾਈ ਵਾਹਿਗੁਰੂ ਨਾ ਨਾਮ ਧਿਆਈ। ਸੋ ਆਪਣੇ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਧਿਆਇਆ ਕਰੋ। ਦੁੱਖ ਸੁੱਖ ਨਾਲ ਹੁੰਦੇ ਨੇ, ਦੁੱਖ ਸੁੱਖ ਕੱਟਣੇ ਵੀ ਪੈਣੇ ਨੇ। ਅਤੇ ਇੱਥੇ ਹਰਜੋਤ ਬੈਠਾ ਹੋਇਆ ਸੀ। ਮੈਂ ਕਿਹਾ ਹਰਜੋਤ ਤੂੰ ਬੈਠ ਅਤੇ ਤੂੰ ਪਾਠ ਕਰ ਅਤੇ ਮੈਂ ਦੇਗ ਤਿਆਰ ਕਰ ਲਾਂ। ਫਿਰ ਮੈਂ ਦੇਗ ਤਿਆਰ ਕਰਕੇ ਲੈ ਆਈ ਸੀ। ਅਤੇ ਹਰਜੋਤ ਕਹਿੰਦਾ ਕਿ ਮੰਮਾ ਮੈਨੂੰ ਵੋ ਮਤਲਬ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਵਾਸ਼ਰੂਮ ਆ ਜਾਂਦਾ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੂੰ ਕਰ ਆ ਅਤੇ ਮੈਂ ਨਾ ਪਾਠ 'ਤੇ ਬਹਿ ਜਾਂਦੀ ਹਾਂ। ਅਤੇ ਫਿਰ ਮੈਂ ਬੈਠੀ ਹੋਈ ਸੀ ਪਾਠ 'ਤੇ, ਅਤੇ ਆਪਾਂ ਮਤਲਬ ਟਾਈਮ ਦੇ ਨਾਲ ਹੀ ਪਾਠ ਕਰਨ ਲੱਗ ਪਏ ਸੀ। ਮੋਰਨਿੰਗ ਟਾਈਮ ਦਸ ਕੁ ਵਜੇ ਆਪਾਂ ਪਾਠ 'ਤੇ ਬਹਿ ਗਏ ਸੀ ਅਤੇ ਆਪਾਂ ਬਾਰਾਂ ਇੱਕ ਵਜੇ ਤੱਕ, ਦੋ ਵਜੇ ਤੱਕ ਆਪਾਂ ਚੌਪਹਿਰਾ ਸਾਹਿਬ ਕੱਟ ਲਿਆ ਸੀ।
ਅਤੇ ਵਾਹਿਗੁਰੂ ਦੇ ਨਾਲ ਅੰਗ ਸਹਾਈ ਹਮੇਸ਼ਾ ਰਿਹਾ ਕਰੋ ਅਤੇ ਵਾਹਿਗੁਰੂ ਦਾ ਨਾਮ ਜਪਿਆ ਕਰੋ। ਬਾਕੀ ਜ ਤੁਸੀਂ ਜੋਤ ਨਹੀਂ ਜਗਾ ਸਕਦੇ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਅਗਰਬੱਤੀ ਦਾ ਕਰਕੇ, ਅਗਰਬੱਤੀ ਦਿਖਾ ਕੇ ਅਤੇ ਤੁਸੀਂ ਤਾਂ ਵੀ ਪਾਠ ਕਰ ਸਕਦੇ ਹੋ। ਅਤੇ ਬਸ ਪਾਠ ਦਾ ਇਹ ਹੁੰਦਾ ਹੈ ਕਿ ਸ਼ਰਧਾ ਦੇ ਨਾਲ, ਨਿਮਰਤਾ ਦੇ ਨਾਲ ਪਾਠ ਕਰਨਾ ਚਾਹੀਦਾ ਹੈ। ਜੇ ਤੁਸੀਂ ਪਾਠ 'ਤੇ ਬੈਠ ਹੀ ਗਏ ਹੋ ਤਾਂ ਨਿਮਰਤਾ ਦੇ ਨਾਲ ਪਾਠ ਕਰਨਾ ਚਾਹੀਦਾ। ਇੱਧਰ ਹਰਜੋਤ ਨੇ ਬਾਰੀ ਖੁੱਲ੍ਹੀ ਛੱਡ ਦਿੱਤੀ ਸੀ ਅਤੇ ਉੱਧਰੋਂ ਹਵਾ ਆ ਰਹੀ ਸੀ ਅਤੇ ਮੈਂ ਹਰਜੋਤ ਨੂੰ ਕਹਿ ਰਹੀ ਸੀ ਕਿ ਬਾਰੀ ਬੰਦ ਕਰ ਦੇ, ਕਿ ਜੋਤ ਨੂੰ ਹਵਾ ਜਾ ਰਹੀ ਆ ਅਤੇ ਜੋਤ ਨਾ ਬੁਝ ਜੇ। ਅਤੇ ਵਾਹਿਗੁਰੂ ਦੀ ਜੋਤ 'ਚ ਇੰਨੀ ਪਾਵਰ ਹੁੰਦੀ ਆ, ਭਾਵੇਂ ਜਿੰਨਾ ਮਰਜ਼ੀ ਤੂਫਾਨ ਆ ਜਾਏ, ਕੁਛ ਵੀ ਆ ਜਾਏ, ਵਾਹਿਗੁਰੂ ਦੀ ਜੋਤ ਕਦੇ ਨਹੀਂ ਬੁਝਦੀ। ਜਿਹੜਾ ਤਾਂ ਸੱਚੇ ਦਿਲ ਦੇ ਨਾਲ ਜੋਤ ਜਗਾਉਂਦਾ ਹੈ, ਕਦੇ ਵੀ ਨਹੀਂ ਜੋਤ ਬੁੱਝਣ ਦਿੰਦਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇੰਨਾ ਨਾਮ ਦੁਨੀਆ ਜਪਦੀ ਆ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਇੰਨਾ ਦੁਨੀਆ ਜਪਦੀ ਆ ਅਤੇ ਤੁਸੀਂ ਦੇਖ ਨਹੀਂ ਸਕਦੇ ਦੁਨੀਆ ਕਿੱਥੋਂ ਦੀ ਕਿੱਥੇ ਪਹੁੰਚ ਗਈ ਹੈ, ਜਿਹੜੇ ਵਾਹਿਗੁਰੂ ਦੇ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੇ ਹੋਏ ਨੇ। ਦੁਨੀਆ ਦੁੱਖਾਂ 'ਚ ਦੁਨੀਆ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਸੀ ਅਤੇ ਸੁੱਖ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਗਈ ਹੈ। ਤੁਸੀਂ ਦੇਖ ਨਹੀਂ ਸਕਦੇ, ਬਹੁਤ ਜ਼ਿਆਦਾ ਸ਼ਰਧਾ ਦੇ ਨਾਲ ਦੁਨੀਆ ਆਉਂਦੀ ਹੈ ਉੱਥੇ ਅਤੇ ਚੌਪਹਿਰਾ ਸਾਹਿਬ ਕੱਟਦੀ ਆ। ਅਤੇ ਹੁਣ ਤਾਂ ਚੌਪਹਿਰਾ ਸਾਹਿਬ ਬਹੁਤ ਜ਼ਿਆਦਾ ਸੰਗਤ ਕਰਨ ਲੱਗ ਪਏ, ਬਹੁਤ ਜ਼ਿਆਦਾ ਵਾਹਿਗੁਰੂ ਦੀ ਬਾਣੀ ਦੇ ਨਾਲ ਜੁੜਨ ਲੱਗ ਪਏ ਲੋਕ। ਅਤੇ ਆਪਾਂ ਆਓ ਆਪਾਂ ਵੀ ਇਹ ਚੀਜ਼ ਕਰੀਏ ਕਿ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਜ਼ਰੂਰ ਦੱਸੀਏ, ਗੁਰਸਿੱਖੀ ਬਾਰੇ ਜ਼ਰੂਰ ਦੱਸਿਆ ਕਰੀਏ ਅਤੇ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਸਹੀ ਰਸਤੇ 'ਤੇ ਹੀ ਜਾਣ। ਆਪਣੇ ਵੱਲੋਂ ਮਾਂ ਪਿਓ ਤਾਂ ਹਮੇਸ਼ਾ ਚੰਗਾ ਹੀ ਸੋਚਦਾ ਹੈ, ਪਰ ਪਤਾ ਨਹੀਂ ਬਾਹਰ ਜਾ ਕੇ ਬੱਚਾ ਕਿਉਂ ਭਟਕ ਜਾਂਦਾ ਹੈ। ਅਤੇ ਜਿਉਂ-ਜਿਉਂ ਤੁਸੀਂ ਅੰਮ੍ਰਿਤ ਘੋਲ ਘੋਲ ਪਿਆਲੋਗੇ ਤਾਂ ਬੱਚਾ ਹਮੇਸ਼ਾ ਵਾਹਿਗੁਰੂ ਦੇ ਨਾਲ ਜੁੜਿਆ ਰਹੇਗਾ। ਅਤੇ ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਹਾਂ, ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਵੱਸ ਆ, ਕਿਉਂਕਿ ਵਾਹਿਗੁਰੂ ਨੇ ਉਹਨਾਂ ਦੇ ਕਰਮ ਸਭ, ਉਹਨਾਂ ਦੇ ਕਰਮ ਧਰਮ ਸਭ ਕੁਛ ਉਹਨਾਂ ਨੇ ਧੁਰ ਤੋਂ ਹੀ ਲਿਖਿਆ ਹੋਇਆ ਹੈ ਬੱਚੇ ਇਨਸਾਨ ਦੇ ਕਰਮਾਂ 'ਚ। ਅਤੇ ਆਪਾਂ ਤਾਂ ਸਿਰਫ ਸਿਖਾ ਸਕਦੇ ਹਾਂ, ਆਪਾਂ ਪੜ੍ਹਾ ਸਕਦੇ ਹਾਂ, ਆਪਾਂ ਸਿੱਧੇ ਰਾਹ ਪਾ ਸਕਦੇ ਹਾਂ, ਬਾਕੀ ਵਾਹਿਗੁਰੂ ਦੀ ਕਿਰਪਾ।
ਸੋ ਗਾਇਸ, ਅੱਜ ਆਪਾਂ ਚੁਪਹਿਰਾ ਸਾਹਿਬ ਦਾ ਪਾਠ ਆਰੰਭ ਕੀਤਾ ਸੀ ਤੇ ਚੌਪਹਿਰਾ ਸਾਹਿਬ ਦਾ ਪਾਠ ਆਪਾਂ ਦਸ ਵਜੇ ਆਰੰਭ ਕੀਤਾ ਸੀ ਤੇ ਦੋ ਢਾਈ ਵਜੇ ਤੱਕ ਆਪਾਂ ਸਾਰਾ ਸਾਰਾ ਹੀ ਪਾਠ ਆਪਾਂ ਕਰ ਲਿਆ ਸੀ।
ਸੋ ਅੱਜ ਦੀ ਵੀਡੀਓ ਇੱਥੇ ਤੱਕ ਹੀ ਆ। ਸੋ ਫਿਰ।
ਤੇ ਦੇਗ ਵੀ ਤੁਹਾਨੂੰ ਪਤਾ ਹੀ ਆ, ਵੀਡੀਓ ਦੇ ਵਿੱਚ ਆਪਾਂ ਦੇਗ ਵੀ ਤਿਆਰ ਕੀਤੀ ਸੀ। ਸੋ ਕਈ ਲੋਕ ਕਹਿੰਦੇ ਨੇ ਚੌਪਹਿਰਾ ਸਾਹਿਬ ਕੱਟਣ ਨਾਲ ਕੁਛ ਨਹੀਂ ਹੁੰਦਾ, ਤੇ ਇਹ ਆਪਣੀ ਸਰਧਾ ਹੈ ਜੀ। ਜੇ ਆਪਾਂ ਸੱਚੇ ਸੱਚੇ ਮਨ ਨਾਲ, ਸਰਧਾ ਨਾਲ ਚੌਪਹਿਰਾ ਸਾਹਿਬ ਕੱਟਾਂਗੇ ਤਾਂ ਦੁੱਖ ਤੇ ਕੀ, ਮਤਲਬ ਸਾਡੇ ਅੰਦਰ ਦੇ ਜਿਹੜੇ ਵੀ ਦੁੱਖ ਆ, ਉਹ ਮਿੰਟੋਂ 'ਚ ਦੂਰ ਹੋ ਜਾਂਦੇ ਨੇ। ਪਰ ਜਾਣਾ ਅਸੀਂ ਨਿੰਦਿਆ, ਚੁਗਲੀ, ਇਹ ਸਾਰੀ ਮੈਲ ਆਪਾਂ ਇੱਕ ਸਾਈਡ 'ਤੇ ਰੱਖ ਕੇ ਅਤੇ ਫਿਰ ਚੌਪਹਿਰਾ ਸਾਹਿਬ ਕੱਟਣਾ ਹੈ, ਅਤੇ ਫਿਰ ਦੇਖਿਓ ਚੌਪਹਿਰਾ ਸਾਹਿਬ ਦੀ ਸ਼ਕਤੀ। ਸੋ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਆ ਅਤੇ ਮਿਲਦੇ ਹਾਂ ਆਪਾਂ ਅਗਲੀ ਨੈਕਸਟ ਵੀਡੀਓ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਸੋ ਅੱਜ ਸੰਡੇ ਦਾ ਦਿਨ ਸੀ, ਇਸ ਕਰਕੇ ਅਸੀਂ ਸੋਚਿਆ ਕਿ ਚਲੋ ਆਪਾਂ ਤੁਹਾਨੂੰ ਚੌਪਹਿਰਾ ਸਾਹਿਬ ਦੇ ਬਾਰੇ ਵੀ ਦੱਸ ਦਿੰਦੇ ਹਾਂ ਅਤੇ ਅਤੇ ਨਾਲੇ ਆਪਾਂ ਵੀਡੀਓ ਬਣਾ ਲੈਂਦੇ ਹਾਂ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ ਚੌਪਹਿਰਾ ਸਾਹਿਬ ਦੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵਾਹਿਗੁਰੂ ਜ਼ਰੂਰ ਲਿਖਿਓ ਨਾਲ, ਕਿਉਂਕਿ ਵਾਹਿਗੁਰੂ ਲਿਖੋਗੇ ਤਾਂ ਵਾਹਿਗੁਰੂ ਤੁਹਾਡੇ ਸੰਗ ਜ਼ਰੂਰ ਸਹਾਈ ਹੋਣਗੇ। ਸੋ ਮਿਲਦੇ ਹਾਂ ਆਪਾਂ ਕਿਸੇ ਸੋਹਣੀ ਜੀ ਵਧੀਆ ਜੀ ਨੈਕਸਟ ਵੀਡੀਓ ਦੇ ਨਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।